ਡਰੋਨ ਨੂੰ ਖਿੱਚ ਲਿਆ। ਜੀ ਹਾਂ, ਡਰੋਨ ਖਿੱਚ ਲਿਆ। ਇਹ ਤਸਵੀਰ ਹੈ, ਉਹ ਪਤੰਗ ਵੀ ਦੇਖ ਸਕਦੇ ਹੋ ਤੁਸੀਂ, ਪਤੰਗ ਦੇ ਨਾਲ ਡਰੋਨ ਨੂੰ ਖਿੱਚ ਲਿਆ।
ਬੋਲੇ ਸੋ ਨਿਹਾਲ।
ਆਊਟ ਆਫ ਕੰਟਰੋਲ ਹੋ ਚੁੱਕਿਆ ਹੈ ਤੇ ਇਹ ਤਸਵੀਰ ਦੇਖ ਸਕਦੇ ਹੋ, ਇਹ ਜੋਸ਼ ਹੈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵੀ ਇਹਨੂੰ ਸਿੱਟ ਸਾਡੇ ਬੱਚੇ ਕੱਲ ਦੇ ਵੀ ਸਕਦੇ ਸੀ ਕਿਸੇ ਗੰਨ ਦੇ ਨਾਲ, ਪਰ ਅੱਜ ਵੀ ਕਿਹਦੇ ਨਾਲ ਸਿੱਟਿਆ? ਉਹ ਪਿਆਰ ਦੀ ਡੋਰ ਨਾਲ ਸਿੱਟਿਆ।
ਪਤੰਗ ਵਾਲੀ ਡੋਰ।
ਇਹ ਪਤੰਗ ਵਾਲੀ ਡੋਰ ਨਾਲ, ਇਹ ਪਿਆਰ ਦੀ ਡੋਰ ਹੈ ਪਤੰਗ ਦੀ। ਤੇ ਇਹ ਚਿਹਰਾ ਸਾਡੇ ਲੋਕਾਂ ਦਾ ਤੇ ਉਹ ਸਰਕਾਰ ਦਾ ਚਿਹਰਾ ਸਾਡੇ ਤੇ ਗੋਲੀਆਂ ਚਲਾਉਂਦੇ ਆ। ਕਿ ਸਾਡਿਆਂ ਨੇ ਅੱਜ ਵੀ ਉਹਨੂੰ ਪਿਆਰ ਨਾਲ ਲਾਹਿਆ ਥੱਲੇ।
ਅੱਜ ਵੈਲੈਂਟਾਈਨ ਡੇ ਵੀ ਹੈ ਰਾਏ ਸਾਹਿਬ।
ਅੱਜ ਖੱਟਰ ਨੂੰ ਇਹ ਤੋਹਫਾ ਦੇਵਾਂਗੇ ਫੁੱਲ ਦੇ ਰੂਪੀ, ਇਹਨੂੰ ਤੋੜ ਕੇ।
ਵੀ ਸ਼ਾਂਤੀ ਰੱਖੋ, ਧੱਕਾ ਨਾ ਕਰੋ। ਇਹ ਸਾਡੇ ਨਾਲ ਜ਼ੁਲਮ ਹੋ ਰਿਹਾ ਆ। ਬਾਕੀ ਤੁਸੀਂ ਦੇਖ ਲਓ ਵੀ ਕਿੱਥੋਂ ਕੀ ਹੁੰਦਾ ਆ। ਸ਼ਰਮ ਕਰੋ ਕੁਛ। ਮੈਂ 80 ਸਾਲ ਦਾ ਬੁੜ੍ਹਾ ਬੋਲਦਾ, ਹੋਸ਼ ਰੱਖ ਕੇ।
ਲਗਭਗ ਸ਼ੰਭੂ ਬਾਰਡਰ ਤੇ ਔਰ ਹਰ ਸਮੇਂ ਇੱਕ ਵੀ ਪਲ ਐਸਾ ਨਹੀਂ ਹੈ ਜਦੋਂ ਇਧਰੋਂ ਬੰਬਾਂ ਦੀ ਆਵਾਜ਼ ਨਹੀਂ ਸੁਣਦੀ, ਜਦੋਂ ਉਹ ਸੀਨ ਦੇਖਣ ਨੂੰ ਨਹੀਂ ਮਿਲਦਾ। ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹਨ। ਹੁਣ ਵੀ ਡਰੋਨ ਆ ਗਿਆ ਮਨਜੀਤ ਰਾਏ ਸਾਹਿਬ, ਹੁਣ ਵੀ ਡਰੋਨ ਆ ਗਿਆ ਹੈ। ਕਿਵੇਂ ਦੇਖਦੇ ਹੋ, ਲਗਾਤਾਰ ਅਜਿਹੀ ਹਰਕਤ ਕੀਤੀ ਜਾ ਰਹੀ ਹੈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ?
ਦੇਖੋ, ਇਹ ਬੜੀ, ਮੈਂ ਕਹਾਂਗਾ, ਸ਼ਰਮਸਾਰ ਗੱਲ ਹੈ ਬਿਲਕੁਲ। ਆ ਦੇਖੋ, ਇਹ ਅਰਾਜਕਤਾ ਫੈਲਾਈ ਜਾ ਰਹੀ ਬੀਜੇਪੀ ਸਰਕਾਰ ਵੱਲੋਂ। ਇਹ 500 ਮੀਟਰ ਅੰਦਰ ਆ ਕੇ, ਜਿੱਥੇ ਸਾਡੇ ਬੱਚੇ ਦਾ ਬਾਰਡਰ ਕਿੱਥੇ ਹੈ ਤੇ ਇਹ ਕਿੱਥੇ ਡਰੋਨ ਆਇਆ ਹੋਇਆ ਹੈ। ਇਹ ਕੇਵਲ ਭੈ ਦਾ ਮਾਹੌਲ, ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ। ਇਹ ਬਿਲਕੁਲ ਭੈ ਦਾ ਮਾਹੌਲ ਬਣਾਇਆ ਜਾ ਰਿਹਾ। ਇਹ ਦੋਹਰਾ ਚਿਹਰਾ ਹੈ ਬੀਜੇਪੀ ਸਰਕਾਰ ਦਾ। ਇਹ ਬਿਲਕੁਲ ਜਿਹੜਾ ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਏਗਾ।
ਰਾਏ ਸਾਹਿਬ, ਜਦੋਂ ਦੇਖਦੇ ਆ ਡਰੋਨ ਇਦਾਂ ਆਉਂਦਾ ਹੈ ਤਾਂ ਦਿਲ ਨੂੰ ਡਰ ਜਿਹਾ ਨਹੀਂ ਲੱਗਦਾ ਵੀ ਯਾਰ, ਹੁਣ ਬਹੁਤ ਸਾਰੇ ਕਿਸਾਨ ਵੀਰ ਜ਼ਖਮੀ ਹੋ ਕੇ ਗਏ ਆ, ਫੱਟੜ ਹੈ, ਕਿਸੇ ਦਾ ਨਾਸਾਂ 'ਚੋਂ ਖੂਨ ਵਗ ਰਿਹਾ, ਕੋਈ ਕਿਸੇ ਦੀ ਲੱਤ ਫ੍ਰੈਕਚਰ ਹੋਈ, ਡਰ ਤਾਂ ਨਹੀਂ ਲੱਗਦਾ?
ਤੁਸੀਂ ਇਹ ਵੇਖੋ ਕਿ ਸਾਡੇ ਜਿਹੜੇ ਬੱਚੇ ਆ, ਉਹ ਕਿੰਨੇ ਬੱਚੇ ਸਾਡੇ ਜਿਹੜੇ ਆ ਉਹ ਅੱਗੇ ਵੱਲ ਵਧੇ ਆ, ਕਿੰਨੇ ਬੱਚੇ ਅੱਗੇ ਵੱਲ ਵਧੇ ਆ। ਔਰ ਉਹ ਫੜ ਲਿਆ ਡਰੋਨ, ਮੇਰੇ ਖਿਆਲ ਫਸ ਗਿਆ।
ਬਿਲਕੁਲ, ਤਾਰਾਂ, ਉਹ ਜਿਹੜੀ ਪਤੰਗ ਵਾਲੀ ਡੋਰ ਹੈ ਉਹਦੇ ਵਿੱਚ ਫਸ ਜਾਂਦਾ ਹੈ। ਤਾਂ ਇਹ ਤਸਵੀਰ ਹੈ ਰਾਏ ਸਾਹਿਬ, ਜਦੋਂ ਇਹ ਜੋਸ਼ ਦੇਖਦੇ ਆ ਨਾ ਤਾਂ ਹੋਰ ਵੀ ਦੂਣਾ ਹੁੰਦਾ ਹੈ। ਕਿਸਾਨ ਵੀਰ ਤਾੜੀਆਂ ਮਾਰਦੇ ਆ, ਕਿੱਦਾਂ ਲੱਗਦਾ ਹੈ ਕਿ ਹੁਣ?
ਇਹ ਦੇਖੋ, ਇਹ ਡਰੋਨ ਜਿਹੜਾ ਬੱਚਿਆਂ ਨੇ ਹੌਲੀ ਹੌਲੀ ਸਿੱਟ ਲੈਣਾ, ਸਿੱਟ ਲੈਣਾ ਹੌਲੀ ਹੌਲੀ। ਇਹ ਹੁਣ ਇਹਨਾਂ ਨੂੰ ਇਹ ਚਾਹੀਦਾ ਹੈ ਕਿ ਇਦਾਂ ਦੀ ਹਰਕਤ ਕਰਨੋਂ ਹਟ ਜਾਣ।
ਬਿਲਕੁਲ ਅੜ ਚੁੱਕਿਆ ਹੈ ਰਾਏ ਸਾਹਿਬ, ਡੋਰ ਦੇ ਵਿੱਚ ਜਿਹੜੀ ਪਤੰਗ ਵਾਲੀ ਡੋਰ ਹੈ ਉਹ ਚੜ ਚੁੱਕਿਆ ਹੈ। ਤਸਵੀਰ ਦਿਖਾ ਦਿਓ, ਇਹ ਐਕਸਕਲੂਸਿਵ ਤਸਵੀਰ ਹੈ। ਡਰੋਨ ਨੂੰ ਖਿੱਚ ਲਿਆ, ਜੀ ਹਾਂ, ਡਰੋਨ ਖਿੱਚ ਲਿਆ, ਇਹ ਤਸਵੀਰ ਹੈ। ਉਹ ਪਤੰਗ ਵੀ ਦੇਖ ਸਕਦੇ ਹੋ ਤੁਸੀਂ, ਪਤੰਗ ਦੇ ਨਾਲ ਡਰੋਨ ਨੂੰ ਖਿੱਚ ਲਿਆ, ਤਾਂ ਡਰੋਨ ਖਿੱਚ ਚੁੱਕਿਆ ਹੁਣ। ਤਾਂ ਬਿਲਕੁਲ ਇਹ ਤਸਵੀਰ, ਐਕਸਕਲੂਸਿਵ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਏ ਸਾਹਿਬ, ਡਰੋਨ ਲੈ ਆਂਦਾ ਪੰਜਾਬ ਹੁਣ ਹਰਿਆਣੇ ਵਾਲਿਆਂ ਦਾ, ਹੁਣ ਇਹਦਾ ਕੀ ਕਰਨਾ ਹੈ?
ਇਹਨੂੰ ਸਿੱਟ ਕੇ ਪਹਿਲਾਂ ਤਾਂ ਇਹਦੇ ਜੁੱਤੀ ਫੇਰਨੀ ਹੈ। ਇਹ ਖੱਟਰ ਰਿਹਾ ਸਮਝ ਲਓ ਇਸ ਵੇਲੇ, ਤੇ ਇਹਦੇ ਜੁੱਤੀ ਫੇਰਨੀ ਹੁਣ ਰੱਜ ਕੇ, ਕਿਉਂਕਿ ਇਹ ਕੱਲ ਦਾ ਸਾਨੂੰ ਖਰਾਬ ਕਰ ਰਿਹਾ ਸੀ ਤੇ ਇਹ ਸਾਡੇ ਨੌਜਵਾਨਾਂ ਦੀ ਇਹ ਜਿੱਤ ਹੈ। ਆ ਸਰਕਾਰ ਨੂੰ ਅੱਜ ਚੇਤਾਵਨੀ ਦਿੱਤੀ ਸੀ ਵੀ ਹਟ ਜਾਓ। ਇਹ ਹੁਣ ਮੈਂ ਕਹੂੰਗਾ ਬੱਚਿਆਂ ਨੂੰ, ਇਹਨੂੰ ਲਿਆਓ, ਇਹਨੂੰ ਲੈ ਕੇ ਜਾਵਾਂਗੇ ਪੰਜਾਬ।
ਹਾਂ, ਤਾਂ ਬਿਲਕੁਲ ਇਹ ਅਸੀਂ ਦੇਖ ਰਹੇ ਹਾਂ ਕਿ ਡਰੋਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਆਊਟ ਆਫ ਕੰਟਰੋਲ ਹੋ ਚੁੱਕਿਆ ਹੈ। ਤੇ ਇਹ ਤਸਵੀਰ ਦੇਖ ਸਕਦੇ ਹੋ, ਇਹ ਜੋਸ਼ ਹੈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਰਾਏ ਸਾਹਿਬ,
ਆ ਸੱਟ ਲਿਆ ਓਏ ਖੱਟਰ, ਸੱਟ ਲਿਆ, ਸੱਟ ਲਿਆ ਓਏ ਖੱਟਰ, ਸੱਟ ਲਿਆ, ਸੱਟ ਲਿਆ ਬਈ ਖੱਟਰ, ਸੱਟ ਲਿਆ,
ਖਾਨੇ ਨੇ ਖੱਟਰ ਸੱਟ ਲਿਆ, ਸੱਟ ਲਿਆ ਬਾਈ।
ਸੱਟ ਲਿਆ,
ਇਹ ਤਾਂ ਵਿਆਹ ਵਾਲਾ ਮਾਹੌਲ ਬਣਾਤਾ ਤੁਸੀਂ ਹੈ, ਪੂਰੇ ਜੋਸ਼ ਦੇ ਵਿੱਚ ਸਾਰੇ ਆਏ।
ਭਾਈ ਅੱਗੇ ਜਾ ਕੇ ਦੇਖੋ, ਜਦੋਂ ਗੋਲਾ ਆਉਂਦਾ ਨਾ ਵਿਆਹ ਜਿੰਨਾ ਜੋਸ਼ ਆ।
ਬਿਲਕੁਲ ਬਿਲਕੁਲ ਇਹ ਬਿਲਕੁਲ, ਇਹ ਬੱਚਿਆਂ ਦੇ ਵਿੱਚ, ਕਿਉਂਕਿ ਕੱਲ ਦੇ ਇਹਨੇ ਬਹੁਤ ਜ਼ਖਮੀ ਕੀਤੇ ਆ, ਇਹ ਸਿੱਟਣਾ ਚਾਹੀਦਾ ਸੀ। ਇਹ ਸਰਕਾਰ ਨੂੰ ਅਕਲ ਤਦ ਆਊਗੀ। ਇਹ ਸਰਕਾਰ ਜਾਣ ਕੇ ਭੜਕਾਹਟ ਪੈਦਾ ਕਰ ਰਹੀ ਹੈ, ਸਾਨੂੰ ਬਦਨਾਮ ਕਰਨ ਲਈ ਕਰ ਰਹੀ ਹੈ। ਸੋ ਇਹਨਾਂ ਨੂੰ ਅਕਲ ਦੇਣ ਵਾਸਤੇ ਇਹ ਜ਼ਰੂਰੀ ਹੈ।
ਤਾਂ ਜੇਕਰ ਦੇਖੀਏ ਤਾਂ ਹੁਣ ਵੀ ਵਰਚੁਅਲ ਮੀਟਿੰਗ ਹੋਣੀ ਹੈ, ਸ਼ਾਮ ਦਾ ਸਮਾਂ ਰੱਖਿਆ ਹੈ। ਡੱਲੇਵਾਲ ਵੀ ਸਾਹਿਬ ਵੀ ਕਹਿ ਕੇ ਗਏ ਆ ਕਿ 7-8 ਵਜੇ ਦਾ ਸਮਾਂ ਦੇ ਦਿਓ, ਇਹ ਤੋਂ ਅੱਗੇ ਨਹੀਂ ਪੈਣ ਦਿੰਦੇ, ਜਾਂ ਤਾਂ ਆਰ ਹੋਊਗਾ ਜਾਂ ਪਾਰ ਹੋਊਗਾ। ਕੀ ਲੱਗਦਾ ਅੱਜ ਨਿਬੇੜਾ ਕੀ ਹੋਣਾ?
ਮੈਂ ਪਹਿਲਾਂ ਇਹ ਦੱਸਣਾ ਚਾਹਾਂਗਾ ਵੀ ਇਹਨੂੰ ਸਿੱਟ ਸਾਡੇ ਬੱਚੇ ਕੱਲ ਦੇ ਵੀ ਸਕਦੇ ਸੀ ਕਿਸੇ ਗੰਨ ਦੇ ਨਾਲ, ਪਰ ਅੱਜ ਵੀ ਕਿਹਦੇ ਨਾਲ ਸਿੱਟਿਆ? ਉਹ ਪਿਆਰ ਦੀ ਡੋਰ ਨਾਲ ਸਿੱਟਿਆ, ਇਹ ਪਤੰਗ ਵਾਲੀ ਡੋਰ ਨਾਲ।
ਹਾਂ, ਪਤੰਗ ਵਾਲੀ ਡੋਰ ਨਾਲ।
ਇਹ ਪਿਆਰ ਦੀ ਡੋਰ ਹੈ ਪਤੰਗ ਦੀ, ਤੇ ਇਹ ਚਿਹਰਾ ਸਾਡੇ ਲੋਕਾਂ ਦਾ ਤੇ ਉਹ ਸਰਕਾਰ ਦਾ ਚਿਹਰਾ ਸਾਡੇ ਤੇ ਗੋਲੀਆਂ ਚਲਾਉਂਦੇ ਆ। ਇਹ ਵੇਖੋ, ਇਹ ਵੇਖਣ ਦੀ ਗੱਲ ਹੈ ਕਿ ਸਾਡਿਆਂ ਨੇ ਅੱਜ ਵੀ ਉਹਨੂੰ ਪਿਆਰ ਨਾਲ ਲਾਹਿਆ ਥੱਲੇ।
ਅੱਜ ਵੈਲੈਂਟਾਈਨ ਡੇ ਵੀ ਹੈ ਰਾਏ ਸਾਹਿਬ।
ਅੱਜ ਖੱਟਰ ਨੂੰ ਇਹ ਤੋਹਫਾ ਦੇਵਾਂਗੇ ਫੁੱਲ ਦੇ ਰੂਪੀ, ਇਹਨੂੰ ਤੋੜ ਕੇ।
ਅੱਛਾ, ਤਾਂ ਇਹ ਤੋਹਫਾ ਦੇਣਾ ਵੀ ਆ ਲਓ ਵੈਲੈਂਟਾਈਨ ਡੇ ਦਾ ਤੋਹਫਾ ਲੈ ਲੈ।
ਹਾਂ ਬਿਲਕੁਲ, ਕਿਉਂਕਿ ਇਹ ਕੱਲ ਦਾ ਖੱਜਲ ਕਰ ਰਿਹਾ ਸਾਨੂੰ। ਇਹ ਬੱਚਿਆਂ ਲਈ ਅੱਜ ਮੈਂ ਕਹੂੰਗਾ ਵਧਾਈ ਦੇ ਪਾਤਰ ਨੇ ਬੱਚੇ।
ਮੰਗਾਂ ਨੂੰ ਲੈ ਕੇ ਰਾਏ ਸਾਹਿਬ ਕਿਵੇਂ ਦੇਖਦੇ ਹੋ ਕਿ ਮੰਨੂਗੀ ਕੇਂਦਰ ਮੰਗਾਂ ਨੂੰ ਲੈ ਕੇ? ਹੁਣ ਵੀ ਮੀਟਿੰਗ ਹੈ ਬਸ।
ਦੇਖੋ, ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣਗੀਆਂ।
ਅੱਜ ਨਹੀਂ ਤੇ ਕੱਲ ਮੰਨੂਗਾ, ਪਰ ਇਹਨੂੰ ਮੰਨਣਾ ਪਊਗਾ, ਕਿਉਂਕਿ ਹੁਣ ਜਿਹੜੀ ਅੱਗੇ ਅੰਦੋਲਨ ਜਿਹੜਾ ਲੈ ਕੇ ਗਏ ਸੀ, ਉਹਦੇ ਨਾਲੋਂ ਕਿਤੇ ਦ੍ਰਿੜ ਹੋ ਕੇ ਆਏ ਆ ਭਈ ਅੱਗੇ ਜੇ ਕੋਈ ਕਮੀਆਂ ਰਹਿ ਗਈਆਂ ਸਰਕਾਰ ਦੀ ਪੱਖੋਂ ਲਿਖਾਉਣ ਤੋਂ, ਹੁਣ ਉਹ ਕਮੀਆਂ ਨਹੀਂ ਰਹਿਣ ਦਿਆਂਗੇ।
ਤਾਂ ਬਿਲਕੁਲ ਰਾਏ ਸਾਹਿਬ ਹੀ ਕਹਿੰਦੇ ਆ।
ਲੀਡਰ ਆ ਇਹ, ਇੱਕ ਨੰਬਰ ਦਾ ਲੀਡਰ ਆ। ਅਸੀਂ ਆਰ ਪਾਰ ਹੋਣ ਜਾਣਦੇ ਆ, ਮਰਨਾ ਜਾਣਦੇ ਆ, ਲੜਨਾ ਨਹੀਂ ਜਾਣਦੇ। ਮੈਂ ਮੋਦੀ ਨੂੰ ਕਹਿਣਾ, ਜੋ ਸਾਡੇ ਲੀਡਰ ਸਾਹਿਬ ਬੋਲੇ ਨੇ, ਇਹ 100% ਤੁਹਾਡੇ ਹੱਕ ਵਿੱਚ ਹੀ ਬੋਲੇ ਨੇ ਵੀ ਸ਼ਾਂਤੀ ਰੱਖੋ, ਧੱਕਾ ਨਾ ਕਰੋ। ਇਹ ਸਾਡੇ ਨਾਲ ਜ਼ੁਲਮ ਹੋ ਰਿਹਾ ਆ। ਬਾਕੀ ਤੁਸੀਂ ਦੇਖ ਲਓ ਵੀ ਕਿੱਥੋਂ ਕੀ ਹੁੰਦਾ ਆਇਆ। ਸ਼ਰਮ ਕਰੋ ਕੁਛ। ਮੈਂ 80 ਸਾਲ ਦਾ ਬੁੜਾ ਬੋਲਦਾ, ਹੋਸ਼ ਰੱਖ ਕੇ ਸਾਨੂੰ।
ਬਾਬਾ, ਇਹ ਗੰਡਾਸੀ ਆ, ਇਹ ਜਿਹੜੀ ਮੋਢੇ ਟੰਗੀ ਆ?
ਇਹ
ਉਹ ਕਿਆ ਬਾਤ ਆ ਵੀ ਬਾਬਾ ਗੰਡਾਸੀ ਲਈ ਫਿਰਦਾ ਬਾਬਾ ਤੂੰ ਤਾਂ।
ਇਹ ਤਾਂ ਗੱਲ ਇਹ ਆ ਵੀ ਜਦੋਂ ਕੋਈ ਚੜ ਕੇ ਆਊਗਾ, ਜਵੀ ਬਾਣ ਲੱਗੇ ਤਬੀ ਰੋਸ ਜਾਗੇ। ਕਿਰਪਾ ਅਕਾਲ ਤੇਰੀ ਭਈ ਜੀਤ ਮੇਰੀ। ਸਾਡੀ ਜਿੱਤ ਹੋਈ ਆ, ਹੁਣ ਵੀ ਜਿੱਤ ਹੋਊ। ਜਿਹੜੇ ਸਾਡੇ ਲੀਡਰ ਨੇ, ਅਸੀਂ ਆਪਦੇ ਲੀਡਰਾਂ ਦੇ ਨਾਲ ਚੱਲਾਂਗੇ, ਅਸੀਂ ਆਪਦੇ ਲੀਡਰਾਂ ਦੇ ਨਾਲ ਚੱਲਾਂਗੇ। ਬਹੁਤ ਅੱਛਾ ਲੀਡਰ ਆ, ਲੀਡਰ ਸਾਰੇ ਹੀ ਚੰਗੇ ਨੇ। ਅਸੀਂ ਕੋਈ ਵਾਅਦਾ ਨਹੀਂ ਕਰਿਆ ਸਾਡੇ ਲੀਡਰਾਂ ਨੇ, ਸਾਡੀ ਪਬਲਿਕ ਨੇ। ਸਾਡੇ ਲੀਡਰ ਸਾਨੂੰ ਘੂਰਦੇ ਨੇ ਵੀ ਵਾਅਦਾ ਨਹੀਂ ਕਰਨਾ। ਸਾਡੇ ਨਾਲ ਇਹ ਧੱਕਾ ਕਰਦੀ ਹੈ ਸਰਕਾਰ, ਮੋਦੀ, ਭਗਵੰਤ ਮਾਨ, ਸਾਰੇ ਧੱਕਾ ਕਰ ਰਹੇ ਨੇ।
ਰਾਏ ਸਾਹਿਬ, ਇਹ ਤਾਂ ਉਹ ਗੱਲ ਹੈ ਵੀ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਬਾਬਾ ਤਾਂ ਮੋਢੇ ਤੇ ਗੰਡਾਸੀ ਟੰਗੀ ਫਿਰਦਾ।
ਦੇਖੋ, ਇਹ ਸਾਡੇ ਮੁੱਢਲਾ ਹਥਿਆਰ ਵਾ।
ਸਿੰਘੋ ਲੁਕ ਛਿਪ ਕੇ ਨਹੀਂ ਰਹਿਣਾ, ਬਦਲਾ ਅੰਮ੍ਰਿਤਸਰ ਦਾ ਲੈਣਾ, ਸਾਨੂੰ ਦਸਵੇਂ ਗੁਰਾਂ ਦਾ ਕਹਿਣਾ, ਝੰਡਾ ਰਹੂ ਝੂਲਦਾ, ਖਾਲਸਾ ਮੈਦਾਨ ਵਿੱਚ ਰਹੂ ਜੂਝਦਾ। ਅਸੀਂ ਤਾਂ ਜਿਵੇਂ ਸਾਡੇ ਲੀਡਰ ਕਹਿਣਗੇ ਉਕਣੇ ਕਰਾਂਗੇ।
ਉਹਨੂੰ ਡਰੋਨ ਉਹਨੂੰ ਕਵਰ ਕਰੋ, ਕਵਰ ਕਰੋ।
ਸਾਨੂੰ ਮਰਨ ਦੀ ਕੋਈ ਪਰਵਾਹ ਨਹੀਂ। ਸਾਡੇ ਕੋਲੇ ਖੜੇ ਲੀਡਰ ਸਾਹਿਬਾਨ, ਸਾਰੇ ਲੀਡਰ ਚੰਗੇ ਨੇ। ਸਾਡੀ ਪਬਲਿਕ, ਸਾਡੇ ਪੰਜਾਬ ਦੇ ਲੋਕ ਮਰਨਾ ਜਾਣਦੇ ਨੇ, ਲੜਨਾ ਨਹੀਂ ਜਾਣਦੇ। ਸਾਨੂੰ ਬਾਹਰੇ ਬੰਦਿਆਂ ਦੀ ਲੋੜ ਨਹੀਂ, 1.25 ਲੱਖ ਨਾਲ ਇੱਕੇ ਬਹੁਤ ਆ, 1.25 ਲੱਖ ਤੇ ਇੱਕ ਲੜਾਊ।
ਹਾਂ, ਠੀਕ ਹੈ, ਇਹ ਇੱਕ ਹੀ ਬਹੁਤ ਹੈ। ਬਿਲਕੁਲ ਬਿਲਕੁਲ। ਇਹ ਗੰਡਾਸੀ ਦੇਖ ਸਕਦੇ ਹੋ, ਉਹ ਵੀ ਤਸਵੀਰ ਤੁਹਾਨੂੰ ਦਿਖਾਵਾਂਗੇ ਜਿਸ ਦੇ ਵਿੱਚ ਡਰੋਨ ਫੜਿਆ ਹੋਇਆ ਹੈ। ਉਹ ਕੈਮਰਾ ਦੇ ਦੇ, ਲੈ ਲੈ ਖਿੱਚ ਕੇ, ਮਾੜੇ ਜੇ ਸਿਰ ਠਾ ਕਰ ਲਿਓ ਮਾੜੇ ਜੇ ਤਸਵੀਰ। ਚੱਲ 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 ਭਾਜੀ, ਮਾੜੇ ਜੇ ਸਿਰ ਥੱਲੇ ਕਰ ਲਈ ਬਾਈ ਬਣ ਕੇ। ਇੱਧਰ ਇੱਧਰ ਆ, ਤਸਵੀਰ ਦਿਖਾ ਦੇ। ਚੱਲ ਬੋਲਣਾ ਸ਼ੁਰੂ ਕਰਨ ਲੱਗਾ ਮੈਂ। ਅਤਾ ਇਹ ਤਸਵੀਰ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਕਿ ਹਰਿਆਣੇ ਦੇ ਪ੍ਰਸ਼ਾਸਨ ਦਾ ਕੋਈ ਨੌਜਵਾਨ ਫੜ ਕੇ ਲੈ ਆਏ ਨੇ ਪੰਜਾਬ ਦੇ ਕਿਸਾਨ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ ਬਣੀ ਹੋਈ ਹੈ। ਤਾਂ ਇੱਕ ਦੱਸਿਆ ਜਾ ਰਿਹਾ ਕਿ ਨੌਜਵਾਨ ਨੂੰ ਫੜ ਕੇ ਲਿਆਏ ਆ।